ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮੈਂ ਜਸਵੀਰ ਸਿੰਘ ਘਨੌਲੀ। ਇਹ ਜਿਵੇਂ ਕਿ ਆਪਣੇ ਵੀਰ ਰੇਹੜੀ ਘਨੌਲੀ ਰੇਹੜੀ ਲਾਉਂਦੇ ਫਾਸਟ ਫੂਡ ਦੀ, ਗੋਲਗੱਪੇ, ਬਰਗਰ, ਨਿਊਟਲ, ਉਹਨਾਂ ਵੱਲੋਂ ਇੱਕ ਵਿਸ਼ੇਸ਼ ਉਪਰਾਲਾ ਕੀਤਾ ਗਿਆ ਤੇ ਹਰੇਕ ਸਾਲ ਦੀ ਤਰ੍ਹਾਂ ਇਹਨਾਂ ਨੇ ਨੈਣਾ ਦੇਵੀ ਜਾ ਰਹੇ ਸ਼ਰਧਾਲੂਆਂ ਦੇ ਲਈ, ਭਗਤਾਂ ਦੇ ਲਈ ਇੱਕ ਵੱਡਾ ਲੰਗਰ ਜੋ ਵੀ ਫਾਸਟ ਫੂਡ ਦਾ ਹੁੰਦਾ ਹੈ, ਗੋਲਗੱਪੇ, ਬਰਗਰ, ਨਿਊਟਲ। ਤੇ ਬਾਕੀ ਇਹਨਾਂ ਨੇ ਗੱਲਬਾਤ ਵੀ ਕਰਾਂਗੇ। ਤੇ ਆਹ ਦੇਖੋ ਜੀ, ਗੋਲਗੱਪੇ ਦਾ ਲੰਗਰ ਚੱਲ ਰਿਹਾ ਤੇ ਵਧੀਆ ਗੱਲ ਹੈ ਜੀ। ਇਹ ਦੇਖੋ ਜੀ, ਇਹ ਹਰੇਕ ਸਾਲ ਆਪਣੇ ਦਸਵੰਧ ਕੱਢਦੇ ਆ ਤੇ ਵੱਡੀ ਗਿਣਤੀ ਵਿੱਚ ਗੋਲ ਗੱਪਿਆਂ ਤੇ ਨਿਊਟਲ, ਬਰਗਰ ਹੋਰ ਵੀ ਇਹਨਾਂ ਦਾ ਲੰਗਰ ਲਾਇਆ ਤਾਂ ਅੱਜ। ਤੇ ਇਹ ਦੇਖੋ ਸੰਗਤਾਂ ਛਕ ਰਹੀਆਂ ਨੇ ਤੇ ਬਾਕੀ ਨਾਲ ਗੱਲਬਾਤ ਕਰਾਂਗੇ। ਹਾਂਜੀ, ਤੇ ਅੱਜ ਸਾਡੇ ਨਾਲ ਮਨੋਜ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਇਹ ਲੰਗਰ ਹਰੇਕ ਸਾਲ ਦੀ ਤਰ੍ਹਾਂ ਤੁਸੀਂ ਲਾਇਆ, ਤੇ ਕਿਵੇਂ ਮਨ ਆਇਆ ਤੁਹਾਡੇ ਵੀ ਲਾਇਆ ਜਾਵੇ ਲੰਗਰ?
ਹਾਂਜੀ, ਅਸੀਂ ਲਾਉਂਦੇ ਆ ਹੁਣ ਤਾਂ ਹਰ ਸਾਲ ਲਗਭਗ।
ਅੱਛਾ ਜੀ।
ਸਾਨੂੰ ਚੰਗਾ ਲੱਗਦਾ।
ਅੱਛਾ ਜੀ, ਸਕੂਨ ਮਿਲਦਾ ਭਗਤਾਂ ਦੀ, ਮਾਤਾ ਦੇ ਭਗਤਾਂ ਦੀ ਸੇਵਾ ਕਰਕੇ ਸਕੂਨ ਮਿਲਦਾ ਤੁਹਾਨੂੰ?
ਸੇਵਾ? ਹਾਂਜੀ, ਮੈਨੂੰ ਤਸੱਲੀ, ਹਾਂਜੀ, ਤਸੱਲੀ ਮਿਲਦੀ ਸਾਨੂੰ ਕਿ ਬਈ ਹਾਂ, ਸਾਨੂੰ ਵੀ ਸੇਵਾ ਦਾ ਮੌਕਾ ਮਿਲਦਾ ਜੀ।
ਹਰੇਕ ਸਾਲ ਤੁਸੀਂ ਦਸਵੰਧ ਕੱਢ ਦਿੰਦੇ ਆ ਨਾ ਆਪਣਾ, ਜੋ ਵੀ ਆਪਣਾ ਦਸਾਂ ਨੌਂ ਤੁਸੀਂ ਕਿਰਤ ਕਰਦੇ ਆ, ਉਹਦੇ ਅਕੋਰਡਿੰਗ ਤੁਸੀਂ ਦਸਾਂ ਦਸਵੰਧ ਕੱਢ ਦਿੰਦੇ ਆ ਨਾ। ਕੋਈ ਦਿੱਕਤ ਪਰੇਸ਼ਾਨੀ ਲੰਗਰ ਲਾਉਣ ਵੇਲੇ?
ਨਾ ਨਾ, ਕੋਈ ਨਹੀਂ ਆਉਂਦੀ।
ਕਿਆ ਕਿਆ ਲੰਗਰ ਚੱਲੇ ਜੀ ਅੱਜ?
ਅੱਜ ਅਸੀਂ ਲਾਇਆ ਤਾ ਜੀ ਭੱਲਿਆਂ ਦਾ, ਗੋਲ ਗੱਪਿਆਂ ਦਾ, ਟਿੱਕੀਆਂ ਦਾ।
ਅੱਛਾ ਜੀ।
ਹਾਂਜੀ, ਤਾਂ ਤਿੰਨ ਚਾਰ ਬਹੁਤ ਆ ਗਏ, ਕਾਫੀ ਆ ਗਏ, ਵਧੀਆ ਹੋ ਗਿਆ ਸਾਡਾ।
ਬਹੁਤ ਬੰਦਿਆਂ ਨੇ ਛਕੇ। ਅੱਛਾ ਅੱਛਾ ਜੀ, ਕਿੰਨੇ ਵਜੇ ਸ਼ੁਰੂ ਕੀਤਾ ਸੀ ਇਹ?
ਅਸੀਂ ਇਹ ਸਾਢੇ ਗਿਆਰਾਂ, ਗਿਆਰਾਂ ਕੁ- ਗਿਆਰਾਂ ਕੁ ਵਜੇ ਸ਼ੁਰੂ ਕਰਤਾ ਤਾ।
ਗਿਆਰਾਂ ਸਵਾ ਗਿਆਰਾਂ ਸ਼ੁਰੂ ਕਰਤਾ ਸੀ। ਤੇ ਮੀਂਹ ਵੀ ਆਇਆ, ਪਰੇਸ਼ਾਨੀ ਵੀ ਤੁਹਾਨੂੰ ਆਈ ਹੋਣੀ, ਦਿੱਕਤ ਵੀ ਆਈ ਹੈ?
ਦੇਖੋ, ਅਸੀਂ ਹਰ ਸਾਲ ਲੰਗਰ ਲਾਉਂਦੇ ਆ ਤੇ ਮੀਂਹ ਮਾਂ ਮਾਈ ਦੀ ਕਿਰਪਾ ਹੋ ਜਾਂਦੀ, ਮੀਂਹ ਆ ਜਾਂਦਾ ਹਰ ਵਾਰੀ।
ਹਾਂ, ਅੱਛਾ ਜੀ, ਅੱਛਾ ਜੀ,
ਨਾ ਸਾਡੇ ਮਨ 'ਚ ਉੱਠਿਆ ਤਾਂ ਬਈ ਹਾਂ ਕਰਨੀ ਹੈ, ਕਰਨੀ ਹੈ।
ਕਰਨੀ ਹੈ ਨਾ। ਤੇ ਮਾਤਾ ਦੇ ਹਾਂਜੀ ਹਾਂਜੀ, ਅੱਛਾ ਜੀ, ਚਰਨਾਂ ਵਿੱਚ।
ਪਹਿਲਾਂ ਅਸੀਂ ਛੋਟੇ ਪੱਧਰ ਤੇ ਲਾਉਂਦੇ ਤੇ ਹੁਣ ਥੋੜਾ ਬੜਾ ਕਰ ਲੈਂਦੇ ਆ।
ਐਤਕੀ ਤੁਸੀਂ ਇਹ ਆਪਣਾ ਇੱਧਰ ਚੇਂਜ ਕੀਤਾ, ਉਧਰ ਦਿੱਕਤ ਆ ਰਹੀ ਸੀ ਕੋਈ?
ਨਹੀਂ ਨਹੀਂ, ਉਧਰ ਫਿਰ ਅੰਦਰ ਬੈਠੇ ਹੁੰਦੇ ਆ ਨਾ ਸ਼ਰਧਾਲੂ, ਮੈਂ ਅੰਦਰ ਅੰਦਰ ਬੈਠ ਕੇ ਉਹ ਰੋਟੀ ਪਾਣੀ ਛਕ ਲੈਂਦੇ।
ਹਾਂ ਹਾਂਜੀ ਹਾਂਜੀ,
ਫਿਰ ਅਸੀਂ ਸੋਚਿਆ ਸਾਈਡ ਨੂੰ ਠੀਕ ਆ।
ਅੱਛਾ ਜੀ, ਅੱਛਾ ਜੀ। ਹਾਂਜੀ ਪ੍ਰਧਾਨ ਜੀ, ਕਿਵੇਂ ਲੱਗ ਰਿਹਾ?
ਤੇ ਕਮੇਟੀ ਦਾ ਸਹਿਯੋਗ ਪੂਰਾ ਹੈ ਸਾਨੂੰ, ਕਮੇਟੀ ਪੂਰਾ ਸਹਿਯੋਗ ਕਰਦੀ ਹੈ ਸਾਨੂੰ ਸਾਰੇ ਕੰਮ।
ਅੱਛਾ, ਕਮੇਟੀ ਸੇ ਹੋ ਗਿਆ। ਅੱਛਾ, ਠੀਕ ਹੈ ਜੀ।
ਹਾਂਜੀ,
ਅੱਛਾ, ਕਿਵੇਂ ਲੱਗ ਰਿਹਾ ਜੇ ਲੰਗਰ ਲਾ ਰਹੇ ਆ?
ਬਹੁਤ ਵਧੀਆ ਲੱਗ ਰਿਹਾ।
ਹਾਂਜੀ, ਤੇ ਮਹਾਰਾ ਮਾਤਾ ਰਾਣੀ ਨੇ ਕਿਰਪਾ ਬਣਾਈ ਰੱਖਣ, ਐਦਾਂ ਸੇਵਾ ਕਰਨ ਦਾ ਬਲ ਬਖਸ਼ਣ।
ਲਾਉਂਦੇ ਆ ਸਾਡੇ ਵੀ ਆ ਜਾਂਦੇ।
ਤੇ ਦੇਖੋ ਬੱਚੇ ਵੀ ਲੱਗੇ ਨੇ ਤੇ ਵੱਡੀ ਤਾਦਾਦ ਵਿੱਚ ਇਹ ਸੰਗਤਾਂ ਲੰਗਰ ਛਕ ਰਹੀਆਂ ਨੇ ਫਾਸਟ ਫੂਡ ਦਾ। ਗੋਲਗੱਪੇ ਦੇਖੋ ਲੱਗ ਰਹੇ, ਸਟਾਲ ਦੇਖੋ, ਇਹ ਵੀਰ ਨੇ ਸਾਰੇ।